ਲੋਕਾਂ ਨੂੰ ਸਾਵਧਾਨ ਹੋਣ ਦੀ ਲੋੜ ਪੈ ਗਈ ਜਦੋਂ ਇੱਕ ਇਹੋ ਜਿਹਾ ਗਿਰੋਹ ਸਰਗਰਮ ਸੀ ਜਿਸ ਨੂੰ ਪੁਲਿਸ ਨੇ ਕਾਬੂ ਕੀਤਾ, ਜੋ ਕਿ ਕੁੜੀਆਂ ਦੋ ਤੇ ਚਾਰ ਆਦਮੀ ਸਨ। ਇਹ ਗਿਰੋਹ ਬਣਿਆ ਸੀ ਬਠਿੰਡੇ ਵਿਖੇ, ਜੋ ਕਿ ਸਟੇਸ਼ਨ ਉੱਪਰ ਭਲੇ ਭਾਲੇ ਲੋਕਾਂ ਨੂੰ ਆਪਣੇ ਜਾਲ ਫਸਾਉਂਦਾ ਸੀ ਤੇ ਉਹਦੀ ਵੀਡੀਓ ਬਣਾ ਕੇ ਬਲੈਕਮੇਲਿੰਗ ਕਰਦਾ ਸੀ। ਇਸ ਸੰਬੰਧੀ ਮਿਲੀ ਜਾਣਕਾਰੀ ਅਨੁਸਾਰ ਇੱਕ ਵਿਅਕਤੀ ਸਟੇਸ਼ਨ ਤੇ ਬਠਿੰਡੇ ਖੜਾ ਸੀ, ਜਾਣ ਲਈ ਟ੍ਰੇਨ ਦੀ ਉਡੀਕ ਕਰ ਰਿਹਾ ਸੀ। ਉਹਦੇ ਕੋਲ ਸੋਹਣੀਆਂ ਸੁਨੱਖੀਆਂ ਦੋ ਕੁੜੀਆਂ ਆਈਆਂ, ਗੱਲਾਂ ਵਿੱਚ ਫਸਲਾ ਕੇ ਉਸ ਨੂੰ ਸੈਟਿੰਗ ਕਰ ਲਈ ਤੇ ਉਸ ਨੂੰ ਅਗਿਆਤ ਥਾਂ ਉੱਪਰ ਲੈ ਗਏ, ਜਿੱਥੇ ਲਿਜਾ ਕੇ ਕਮਰੇ ਵਿੱਚ ਤਿੰਨ ਚਾਰ ਮੁੰਡੇ ਵੀ ਆ ਗਏ, ਜਿੱਥੇ ਉਹਨਾਂ ਵੱਲੋਂ ਉਸ ਵਿਅਕਤੀ ਦੀ ਨਗਨ ਵੀਡੀਓ ਬਣਾ ਲਈ ਤੇ ਧਮਕੀ ਦਿੱਤੀ, ਉਹਦੀ ਵੀਡੀਓ ਨਹੀਂ ਤਾਂ ਵਾਇਰਲ ਕਰ ਦਿੱਤੀ ਜਾਵੇ, ਨਹੀਂ ਤਾਂ ਪੈਸੇ ਦੇਵੇ। ਉਸ ਵਿਅਕਤੀ ਨੇ ਪੰਜਾਹ ਹਜ਼ਾਰ ਰੁਪਏ ਕਿਸੇ ਹੋਰ ਵਿਅਕਤੀ ਦੇ ਖਾਤੇ ਵਿੱਚ ਪਾ ਦਿੱਤੇ। ਉਸਨੇ ਸਾਰੀ ਕਹਾਣੀ ਆ ਕੇ ਪੁਲਿਸ ਨੂੰ ਦੱਸ ਦਿੱਤੀ। ਪੁਲਿਸ ਵੱਲੋਂ ਜਾਲ ਵਿਛਾਇਆ ਗਿਆ, ਜਿਸ ਦੌਰਾਨ ਇਸ ਗਿਰੋਹ ਦੇ ਛੇ ਮੈਂਬਰਾਂ ਵਿੱਚੋਂ ਤਿੰਨ ਆਦਮੀ ਤੇ ਇੱਕ ਔਰਤ ਨੂੰ ਗ੍ਰਿਫਤਾਰ ਕਰ ਲਿਆ ਗਿਆ। ਇੱਕ ਔਰਤ, ਇੱਕ ਆਦਮੀ ਹਾਲੇ ਫਰਾਰ ਨੇ। ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਸੰਬੰਧੀ ਪੁਲਿਸ ਅਧਿਕਾਰੀ ਕੀ ਜਾਣਕਾਰੀ ਦੇ ਰਹੇ ਹਨ।
ਕੱਲ੍ਹ ਸਾਡੇ ਕੋਲੇ ਇੱਕ ਸੰਦੀਪ ਸਿੰਘ ਨਾਮ ਦਾ ਲੜਕਾ, ਜਿਹੜਾ ਡਬਲੀ ਵਾਸ ਮੌਲਵੀ ਪਿੰਡ ਦਾ ਰਹਿਣ ਵਾਲਾ, ਜ਼ਿਲ੍ਹਾ ਹਨੂੰਮਾਨਗੜ੍ਹ ਦਾ, ਉਹਨੇ ਸਾਡੇ ਏ ਐਸ I Gurmel Singh ਪਾਸ ਇੱਕ ਸਟੇਟਮੈਂਟ ਰਿਕਾਰਡ ਕਰਾਈ ਸੀ, ਜਿਹਦੇ ਵਿੱਚ ਉਸਨੇ ਕਿਹਾ ਕਿ ਉਹ ਆਪਣੇ ਨਿੱਜੀ ਕੰਮ ਲਈ ਮਿਤੀ ਦਸ ਨੌ ਨੂੰ ਆਪਣੇ ਨਿੱਜੀ ਕੰਮ ਲਈ ਸਰਸਾ ਤੋਂ ਹਨੂੰਮਾਨਗੜ੍ਹ ਜਾ ਰਿਹਾ ਸੀ ਵਾਇਆ ਬਠਿੰਡਾ ਰੇਲ ਗੱਡੀ 'ਤੇ। ਜਦੋਂ ਉਹ ਰੇਲ ਗੱਡੀ 'ਤੇ ਇੱਥੇ ਪਹੁੰਚਿਆ ਸਟੇਸ਼ਨ ਕੋਲੇ, ਤਾਂ ਇੱਥੇ ਉਹਨੂੰ ਦੋ ਔਰਤਾਂ ਮਿਲੀਆਂ ਸਕੂਟਰੀ 'ਤੇ, ਜਿਹਨੇ ਉਹਨੂੰ ਆਪਣੇ ਜਿਨ੍ਹਾਂ ਨੇ ਉਹਨੂੰ ਆਪਣੇ ਜਾਲ ਵਿੱਚ ਫਸਾ ਲਿਆ ਅਤੇ ਜਾਲ ਵਿੱਚ ਫਸਾ ਕੇ ਅਤੇ ਉਹਨੂੰ ਆਪਣੇ ਜਿਹੜੇ ਕਿਰਾਏ ਦੇ ਮਕਾਨ ਹੰਸ ਨਗਰ ਦੇ ਵਿੱਚ ਲੈ ਗਈਆਂ, ਜਿੱਥੇ ਜਾ ਕੇ ਉਹਨਾਂ ਨੇ ਉਹਨੂੰ ਅਲਫ ਨੰਗਾ ਕਰਾ ਕਰਕੇ, ਉੱਥੇ ਇੱਕ ਚਾਰ ਆਦਮੀ ਉੱਥੇ ਪਹਿਲਾਂ ਹੀ ਮੌਜੂਦ ਸੀਗੇ ਉਹ ਕਿਰਾਏ ਦੇ ਮਕਾਨ ਵਿੱਚ, ਅਲਫ ਨੰਗਾ ਕਰਕੇ ਉਹਦੀ ਜਿਹੜੀ ਹੈਗੀ ਆ ਉਹਨੂੰ ਵੀਡੀਓ ਉਹਦੀ ਵੀਡੀਓ ਬਣਾ ਲਈ ਅਤੇ ਵੀਡੀਓ ਬਣਾ ਕੇ ਉਸ 'ਤੇ ਪ੍ਰੈਸ਼ਰ ਪਾਇਆ ਵੀ ਸਾਨੂੰ ਤੂੰ ਪੈਸੇ ਦੇ ਅਤੇ ਨਹੀਂ ਅਸੀਂ ਇਹ ਤੇਰੀ ਵੀਡੀਓ ਵਾਇਰਲ ਕਰਾਂਗੇ, ਤੈਨੂੰ ਬਲੈਕਮੇਲ ਕਰਾਂਗੇ। ਜਿਸ ਤੋਂ ਬਾਅਦ ਉਹਨੇ ਉਸ ਦੇ ਜਿਹੜੇ ਹੈਗੇ ਆ ਉਸ ਤੋਂ ਆਪਣੇ ਗੂਗਲ ਪੇ ਰਾਹੀਂ ਜਿਹੜਾ ਕਿਸੇ ਇੱਕ ਅਣਜਾਣ ਆਦਮੀ ਦੇ ਖਾਤੇ ਦੇ ਵਿੱਚ ਆ ਜਿਹੜਾ ਉਹਨੂੰ ਪੰਜਾਹ ਹਜ਼ਾਰ ਰੁਪਈਆ ਪਵਾ ਲਿਆ। ਬਟ ਉਸ 'ਤੇ ਕੀ ਨਾ ਕੱਲ੍ਹ ਜਦੋਂ ਉਹਨੇ ਸਾਡੇ ਪਾਸ ਆਇਆ, ਅਸੀਂ ਮੌਕੇ 'ਤੇ ਤੁਰੰਤ ਕਾਰਵਾਈ ਕਰਦੇ ਹੋਏ ਜਿਹੜੀ ਐਫ ਆਈ ਆਰ ਦਰਜ ਕੀਤੀ, ਐਫ ਆਈ ਆਰ ਨੰਬਰ ਇੱਕ ਸੌ ਪੰਦਰਾਂ, ਅਤੇ ਚਾਰ ਦੋਸ਼ੀਆਂ ਨੂੰ ਅਸੀਂ ਅੱਜ ਟੋਟਲ ਛੇ ਦੋਸ਼ੀ ਸੀ, ਜਿਨ੍ਹਾਂ ਵਿੱਚੋਂ ਚਾਰਾਂ ਨੂੰ ਅਸੀਂ arrest ਕਰ ਲਿਆ ਜੀ।
ਕਿਹੜੇ ਕਿਹੜੇ ਆਪਣੇ arrest ਕੀਤੇ ਗਏ ਨੇ ਜੀ?
ਇੱਕ ਔਰਤ ਆ, ਔਰਤ ਦਾ ਨਾਂ ਹੈਗਾ ਜਸਪ੍ਰੀਤ ਕੌਰ ਉਰਫ ਜੱਸੀ, ਜੋ ਹੈਗੀ ਆ ਜਨਤਾ ਕਲੋਨੀ ਰਾਮਪੁਰਾ ਫੂਲ ਦੀ ਆ। ਅਤੇ ਤਿੰਨ ਜਿਹੜੇ ਜੈਂਟਸ ਆ, ਜਿਨ੍ਹਾਂ ਦੇ ਵਿੱਚੋਂ ਇੱਕ ਦਾ ਨਾਂ ਹੈਗਾ ਹਰਸ਼ਿਤ ਕੁਮਾਰ ਉਰਫ ਡਿੰ ਡਿੰਪੀ, ਇਹ ਵੀ ਜਨਤਾ ਕਲੋਨੀ ਰਾਮਪੁਰਾ ਦਾ, ਇੱਕ ਜਗਸੀਰ ਸਿੰਘ ਪੁੱਤਰ ਤੇਜ ਸਿੰਘ, ਇਹ ਤਿਉਣੇ ਦਾ ਜੀ, ਅਤੇ ਬਲਦੇਵ ਸਿੰਘ ਉਰਫ ਘੀਲਾ ਜਿਹੜਾ ਇਹ ਝੁੰਬੇ ਦਾ ਜੀ। ਦੋਵਾਂ ਦੀ arrest ਪੈਂਡਿੰਗ ਹੈ, ਇੱਕ ਲੇਡੀਜ਼ ਦਾ, ਇੱਕ ਜੈਂਟਸ ਆ।
ਇਹਨਾਂ ਦੇ ਪਹਿਲਾਂ ਕਿੰਨੇ ਕੁ ਪਰਚੇ?
ਇਹਦੇ ਬਾਰੇ ਅਸੀਂ ਪੜਤਾਲ ਰਿਕਾਰਡ ਕਰਾ ਰਹੇ ਹਾਂ, ਇਹਨਾਂ ਦੇ ਜਿਹੜਾ ਕੰਸਰਨ ਥਾਣਾ ਉਹਨਾਂ ਨੂੰ ਲਿਖ ਕੇ ਭੇਜਿਆ ਅਤੇ ਜਦੋਂ ਸਾਨੂੰ ਇਨਫੋਰਮੇਸ਼ਨ ਉੱਧਰੋਂ ਆ ਗਈ ਤੁਹਾਨੂੰ ਸ਼ੇਅਰ ਕਰ ਦੇਵਾਂਗੇ।
ਬੈਕਗਰਾਉਂਡ ਕੀ ਹੈ ਜੀ? ਪਹਿਲੇ ਵੀ ਇਹੀ ਕੰਮ ਕਰਦੇ ਜਾਂ ਕਿਸ ਤਰ੍ਹਾਂ?
ਦੇਖੋ, ਕੱਲ੍ਹ ਫੜੇ ਆ, ਅੱਜ ਕੱਲ੍ਹ ਫੜੇ ਆ, ਅੱਜ ਅਸੀਂ ਇਹਨਾਂ ਦਾ ਪੁਲਿਸ remand ਕਰਕੇ ਜਿਹੜਾ ਲੈ ਕੇ ਇਹਨਾਂ ਨੂੰ ਪੇਸ਼ ਕਰਾਂਗੇ। remand ਲੈ ਕੇ ਇਹਨੀ ਚੰਗੀ ਤਰ੍ਹਾਂ ਇੰਟਰੋਗੇਸ਼ਨ ਕਰਾਂਗੇ ਵੀ ਇਹਨਾਂ ਨੇ ਹੋਰ ਕਿਹੜੀਆਂ ਕਿਹੜੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ। ਬਾਕੀ ਇਹਨਾਂ ਦੇ ਘਟਨਾ ਦੇ ਵਿੱਚ ਜੋ ਮੋਬਾ ਆਪਣਾ mobile ਵਰਤੇ ਸੀਗੇ ਵੀਡੀਓ ਬਣਾਉਣ ਲਈ ਉਸ ਲੜਕੇ ਸੰਦੀਪ ਸਿੰਘ ਦੀ, ਅਤੇ ਇੱਕ ਸਕੂਟਰੀ, ਉਹ ਅਸੀਂ ਬਰਾਮਦ ਕਰ ਲਈ ਹੈ ਅਤੇ ਅੱਜ remand ਲੈ ਕੇ ਇਹਨਾਂ ਤੋਂ ਜਿਹੜੀ ਹੈਗੀ ਹੈ ਪੰਜਾਹ ਹਜ਼ਾਰ ਰੁਪਈਆ ਦੀ ਨਕਦੀ ਹੈ ਜਿਹੜੀ ਬਰਾਮਦ ਕਰਾਵਾਂਗੇ।
ਸਰ, ਉਹ ਲ- ਵਿਅਕਤੀ ਨੂੰ ਕੀ ਕਹਿ ਕੇ ਲੈ ਗਏ ਸੀ?
ਲੋਕਾਂ
ਉਹ ਸਟੇਸ਼ਨ ਤੋਂ ਹੰਸ ਨਗਰ ਤਾਂ ਬਹੁਤ ਦੂਰ ਆ, ਕੀ ਕਹਿੰਦੇ ਕੀ ਸੀ?
ਇਹ ਬਸ ਇੱਦਾਂ ਔਰਤਾਂ ਸੀਗੀਆਂ, ਇਹ ਭੋਲੇ ਭਾਲੇ ਲੋਕਾਂ ਨੂੰ ਆ ਜਿਹੜੀਆਂ ਆਪਣੇ ਪਿਆਰ ਦੇ ਜਾਲ ਵਿੱਚ ਫਸਾ ਲੈਂਦੀਆਂ ਜੀ, ਠੀਕ ਆ, ਅਤੇ ਜਿਹੜੇ ਭੋਲੇ ਭਾਲੇ ਲੋਕ ਆ ਜਿਹੜੇ ਉਹ ਇਹਨਾਂ ਦੇ ਮਗਰ ਲੱਗ ਜਾਂਦੇ ਆ ਜੀ। ਇਹੀ ਇਹਨਾਂ ਨੂੰ ਕਹਿ ਕੇ ਲੈ ਕੇ ਗਏ ਸੀ। ਉਸ ਤੋਂ ਬਾਅਦ ਉਹਨਾਂ ਨਾਲ ਫਿਰ ਉੱਥੇ ਕੱਪੜੇ ਲਵਾ ਕੇ ਉਹਨਾਂ ਦੀਆਂ ਵੀਡੀਓ ਬਣਾ ਕੇ ਉਹਨਾਂ ਨੂੰ ਬਲੈਕਮੇਲ ਕਰਦੇ ਆ।
ਇਹ ਦਿਨ ਦੀ ਘਟਨਾ ਕਿ ਰਾਤ ਦੀ ਹੈ ਜੀ?
ਨਹੀਂ, ਇਹ ਦਸ ਦਸ ਤਰੀਕ ਦੀ ਆ ਰਾਤ ਦੀ ਘਟਨਾ ਜੀ।
ਰਾਤ ਦੀ ਘਟਨਾ।
ਇੱਕ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਆ? ਕਈ ਘਟਨਾਵਾਂ ਇਸ ਤਰ੍ਹਾਂ ਹੋ ਜਾਂਦੀਆਂ ਵੀ ਲੋਕਾਂ ਨੂੰ ਵਰਗਲਾ ਕੇ ਔਰਤਾਂ ਲੈ ਜਾਂਦੀਆਂ।
ਹੂੰ ਲੋਕਾਂ ਨੂੰ ਮੇਰੀ ਇਹੀ ਅਪੀਲ ਆ ਜੀ, ਕਿਸੇ 'ਤੇ ਵਿਸ਼ਵਾਸ ਨਾ ਕਰੋ ਬਸ, ਠੀਕ ਆ, ਸਾ ਆਪਣਾ ਸੁਚੇਤ ਰਹੋ ਅਤੇ ਜੇ ਤੁਹਾਨੂੰ ਕੋਈ ਸ਼ੱਕੀ ਲੱਗਦਾ ਤਾਂ ਸਾਡਾ ਜਿਹੜਾ ਕੋਤਵਾਲੀ ਥਾਣੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਨੰਬਰ ਮੈਂ ਤੁਹਾਨੂੰ ਸ਼ੇਅਰ ਕਰ ਦਿੰਦਾ ਆਪਦਾ ਜੀ, ਪਝੱਤਰ ਜ਼ੀਰੋ ਅੱਸੀ ਅਠਾਰਾਂ ਇੱਕ ਸੌ ਇੱਕ। ਅਤੇ ਆਪਣੇ ਆਪ ਦੇਖੋ, ਆਪ ਸੁਚੇਤ ਰਹਿਣਾ ਬਹੁਤ ਜ਼ਿਆਦਾ ਲਾਜ਼ਮੀ ਹੈ।
ਜਿਵੇਂ ਇਸ ਤਰ੍ਹਾਂ ਦੇ ਮਾੜੇ ਅਨਸਰ ਆ ਜੀ, ਲੇਡੀਜ਼ ਹੋਏ, ਜੈਂਟਸ ਹੋ, ਦਿਨ ਰਾਤ ਹੀ ਘੁੰਮਦੇ ਰਹਿੰਦੇ, ਰਾਤ ਨੂੰ ਸ਼ਰੇਆਮ ਹੀ ਫਿਰਦੇ ਆ ਅਤੇ ਗੱਡੀਆਂ ਵਾਲਿਆਂ ਨੂੰ ਰੋਕ ਰੋਕ ਕੇ ਗੱਲਬਾਤ ਕਰਦੇ ਜੀ ਇਸ ਤਰ੍ਹਾਂ ਦੀ।
ਦੇਖੋ ਜੀ, ਇਹਦੇ 'ਤੇ ਅਸੀਂ ਅਲਰਟ ਹੋਏ ਵੇ ਹਾਂ ਅਤੇ ਰੀਸੈਂਟਲੀ ਜਦੋਂ ਦੀ ਮੇਰੀ ਇੱਥੇ ਤਾਇਨਾਤੀ ਹੈ, ਦੋ ਅਸੀਂ ਲੇਡੀਜ਼ 'ਤੇ ਜਿਹੜੀਆਂ ਸੀਗੀਆਂ ਸਭ ਪਹਿਲਾਂ ਸੰਤਪੁਰਾ ਰੋਡ 'ਤੇ ਸੀ, ਐਫ ਆਈ ਆਰ ਵੀ ਦਰਜ ਕੀਤੀਆਂ ਸੀ। ਪੀ ਸੀ ਆਰ ਨੂੰ ਵੀ ਅਸੀਂ ਅਲਰਟ ਕੀਤਾ ਸੀ, ਖੁਦ ਵੀ ਪੈਟਰੋਲਿੰਗ ਵਗੈਰਾ ਕਰ ਰਹੇ ਹਾਂ ਜੀ। ਜਿੱਥੇ ਸਾਨੂੰ ਲੱਗਿਆ ਜਾਂ ਜਿੱਥੇ ਵੀ ਕੀਤਾ ਸੀ, ਇਹਨਾਂ ਦੇ ਇੱਕ ਮਜ਼ਬੂਤ ਪਰਚਾ ਦਰਜ ਕਰਾਂਗੇ।